ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਸੋਹਣੇ ਸੋਹਣੇ ਸੂਟ ਦੇਖਣ ਲਈ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਵਾਲੀ ਜਿਹੜੀ ਕਲੈਕਸ਼ਨ ਹੈ, ਇਹ ਮੈਂ ਕਾਟਨ ਦੀ ਲੈ ਕੇ ਆਈ ਹਾਂ। ਕਾਟਨ ਦੇ ਵਿੱਚ ਸੂਟ ਰਹਿਣਗੇ, ਸਾਰੇ ਸੂਟਾਂ ਦੇ ਨਾਲ ਦੁਪੱਟੇ ਰਹਿਣਗੇ। ਕਈ ਸੂਟਾਂ ਦੇ ਨਾਲ ਦੁਪੱਟੇ ਆ ਜਿਹੜੇ ਕਾਟਨ ਦੇ ਰਹਿਣਗੇ, ਕਈਆਂ ਨਾਲ ਮਲ ਕਾਟਨ ਦੇ ਆਉਣਗੇ ਤੇ ਵਿੱਚ ਕਈ ਸੂਟਾਂ ਦੇ ਨਾਲ ਜਿਹੜੇ ਦੁਪੱਟੇ ਹੈਗੇ ਸ਼ਿਫੋਨ ਦੇ ਰਹਿਣਗੇ। ਬਹੁਤ ਹੀ ਸੋਹਣੇ ਸੂਟ ਨੇ ਤੇ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਸੂਟ ਆਏ ਹੈਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਲੈਣਾ ਤਾਂ ਨੰਬਰ ਦਾ ਦਿੱਤਾ ਹੋਇਆ, ਉਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਤੇ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਏਗਾ। ਸੂਟ ਤੁਹਾਨੂੰ ਆਪਾਂ ਕੋਰੀਅਰ ਕਰਾ ਦਾਂਗੇ। ਸੂਟ ਤੁਸੀਂ ਸਟਿਚ ਕਰਵਾ ਕੇ ਲੈਣਾ, ਸਟਿਚ ਕਰਵਾ ਕੇ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਸੂਟ ਹੈ ਜਿਹੜਾ ਤੁਸੀਂ ਉਹ ਲੈ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ ਪਲੀਜ਼। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸੂਟ ਬਹੁਤ ਸੋਹਣੇ ਰਹਿਣ ਵਾਲੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਹੈ। ਸਾਰੇ ਸੂਟ ਬਹੁਤ ਹੀ ਰੀਜ਼ਨੇਬਲ ਘੱਟ ਪ੍ਰਾਈਸ ਦੇ ਉੱਪਰ ਤੁਹਾਨੂੰ ਮਿਲਣਗੇ। ਇਹ ਡੇਲੀ ਵੀਅਰ ਤੁਸੀਂ ਪਾ ਸਕਦੇ ਹੋ ਜਾਂ ਫਿਰ ਤੁਸੀਂ ਆਪਣਾ ਆਫਿਸ ਜਾਂ ਜਿਸ ਤਰ੍ਹਾਂ ਕਈ ਵਾਰੀ ਆਪਾਂ ਸਕੂਲ ਗੋਇੰਗ ਜਾਂ ਕੁਝ ਕਿਸੇ ਵੀ ਤਰ੍ਹਾਂ ਹੁੰਦੀਆਂ ਮੈਡਮਾਂ, ਉਹਨਾਂ ਦੇ ਲਈ ਬਹੁਤ ਹੀ ਵਧੀਆ ਰਹਿੰਦੇ ਆ, ਕਿਉਂਕਿ ਹੁਣ ਮੌਸਮ ਆ ਜਿਹੜਾ ਉਹ ਚੇਂਜ ਹੋ ਗਿਆ ਤੇ ਮੌਸਮ ਚੇਂਜ ਹੋਣ ਦੇ ਨਾਲ ਨਾਲ ਹੁਣ ਇਹਨਾਂ ਸੂਟਾਂ ਦੀ ਡਿਮਾਂਡ ਵੀ ਵੱਧ ਜਾਣੀ ਤੇ ਗਰਮੀਆਂ ਵਾਲਾ ਜਿਹੜਾ ਸਟੱਫ ਆ ਉਹ ਮਹਿੰਗਾ ਵੀ ਹੋ ਜਾਣਾ। ਤੇ ਆਪਾਂ ਘੱਟ ਪ੍ਰਾਈਸ ਉੱਪਰ ਲੈ ਕੇ ਆਏ ਆ, ਘੱਟ ਪ੍ਰਾਈਸ ਲੈ ਕੇ ਆਏ ਤੇ ਘੱਟ ਪ੍ਰਾਈਸ ਉੱਪਰ ਹੀ ਤੁਹਾਨੂੰ ਇਹ ਦੇ ਦੇਣੇ ਆ ਸੂਟ। ਵੱਧ ਤੋਂ ਵੱਧ ਸੂਟਾਂ ਦੇ ਆਰਡਰ ਕਰ ਦਿਓ ਜੇਕਰ ਤੁਹਾਨੂੰ ਕੋਈ ਇਹਨਾਂ ਵਿੱਚੋਂ ਪਸੰਦ ਆਉਂਦਾ। ਹੁਣ ਮੈਂ ਦਿਖਾਉਣ ਲੱਗੀ ਹਾਂ ਫਿਰ ਤੁਹਾਨੂੰ ਸੂਟ ਇੱਕ ਇੱਕ ਕਰਕੇ ਤੁਹਾਨੂੰ ਮੈਂ ਦਿਖਾਉਣ ਲੱਗੀ ਹਾਂ, ਠੀਕ ਹੈ? ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹ ਵਾਲੇ ਜਿਹੜੇ ਸੂਟ ਆ, ਇਹ ਫੈਬਰਿਕ ਆਲ ਓਵਰ ਰਹੂਗਾ, ਏਕੇ ਟੈਕਸ ਬ੍ਰਾਂਡ ਦਾ ਆਲ ਓਵਰ ਫੈਬਰਿਕ ਰਹੂਗਾ। ਇਹਦੇ ਵਿੱਚ ਮੇਰੇ ਕੋਲ ਦੋ ਕਲਰ ਹੈਗੇ ਆ। ਆਹ ਦੇਖੋ, ਮੋਹਰ ਲੱਗੀ ਹੋਈ ਹੈ, ਏਕੇ ਟੈਕਸ ਬ੍ਰਾਂਡ ਰਹੂਗਾ। 550 ਰੁਪਏ ਦਾ ਇਹਦਾ ਜਿਹੜਾ ਪ੍ਰਾਈਸ ਰਹੂਗਾ। ਇਹ ਵਾਲਾ ਇਹਦੇ ਵਿੱਚ ਪ੍ਰਿੰਟ ਹੈਗਾ। ਆਹ ਦੇਖੋ, ਬਹੁਤ ਹੀ ਸੌਫਟ ਕੱਪੜਾ। ਇਹ ਉਹ ਵਾਲੀ ਪਿਓਰ ਕੈਮਰਿਕ ਕਾਟਨ ਹੈ, ਪਿਓਰ ਕੈਮਰਿਕ ਦੇ ਵਿੱਚ ਏਕੇ ਟੈਕਸ ਬ੍ਰਾਂਡ ਰਹੂਗਾ। ਆਹ ਦੇਖੋ, ਇਸ ਤਰ੍ਹਾਂ ਦਾ ਇਹ ਕੱਪੜਾ ਰਹੂਗਾ, ਬਹੁਤ ਹੀ ਸੌਫਟ ਵਾਲਾ ਹੁੰਦਾ ਜਿਹੜਾ, ਬਹੁਤ ਹੀ ਆਰਾਮਦਾਇਕ। ਜਿਨ੍ਹਾਂ ਭੈਣਾਂ ਨੂੰ ਇਹ ਸੂਟ ਪਸੰਦ ਹੈ, ਤੁਹਾਨੂੰ ਵੀ ਕਿ ਕੋਈ ਇਸ ਤਰ੍ਹਾਂ ਦਾ ਪਸੰਦ ਆਊਗਾ ਤਾਂ ਤੁਸੀਂ ਇਹਦੇ ਵਿੱਚੋਂ ਲੈ ਸਕਦੇ ਹੋ। 550 ਰੁਪਏ। ਇੱਕ ਇਹ ਵਾਲਾ ਪ੍ਰਿੰਟ ਰਹੂਗਾ।
ਇੱਕ ਪ੍ਰਿੰਟ ਇਹਦੇ ਵਿੱਚ ਇਹ ਵਾਲਾ ਰਹੂਗਾ, ਮਸਟਰਡ ਯੈਲੋ ਕਲਰ ਹੈ ਇਹਦਾ। 550 ਰੁਪਏ, ਸ਼ਿਪਿੰਗ ਤੁਹਾਨੂੰ ਵਿੱਚੇ ਰਹੂਗੀ, ਸ਼ਿਪਿੰਗ ਕੋਈ ਐਕਸਟਰਾ ਨਹੀਂ ਲੱਗੂਗੀ। ਦੁਪੱਟੇ ਤੋਂ ਬਿਨਾਂ ਇਹ 550 ਰੁਪਏ ਦੇ ਵਿੱਚ ਪਿਓਰ ਕਾਟਨ ਦੇ ਵਿੱਚ ਏਕੇ ਟੈਕਸ ਬ੍ਰਾਂਡ ਦਾ ਸੂਟ ਰਹੂਗਾ। ਦੋ ਕਲਰ ਇਹਦੇ ਵਿੱਚ ਇਹ ਵਾਲੇ ਆ ਗਏ। ਇਹਦੇ ਵਿੱਚ ਸੂਟ ਹੈਗੇ ਆਪਣੇ ਕੋਲ, ਜਿੰਨੇ ਮਰਜ਼ੀ ਤੁਸੀਂ ਲੈ ਸਕਦੇ ਹੋ। ਇਹ ਆ ਗਏ ਹੁਣ ਤਮੰਨਾ ਬ੍ਰਾਂਡ ਦੇ ਵਿੱਚ। ਤਮੰਨਾ ਬ੍ਰਾਂਡ ਆ। ਆ ਦੇਖੋ, ਇਹਦੇ ਉੱਪਰ ਜਿਹੜਾ ਹੈਗਾ ਇਹ ਵੀ ਲੱਗਿਆ ਹੋਇਆ, ਇਹਦਾ ਸਟੈਂਪ ਲੱਗੀ ਹੋਈ ਹੈ। ਇਹ ਇਸ ਤਰ੍ਹਾਂ ਆਲ ਓਵਰ 5 ਮੀਟਰ ਫੈਬਰਿਕ ਰਹੂਗਾ। ਤਮੰਨਾ ਬ੍ਰਾਂਡ ਦੇ ਵਿੱਚ ਬਹੁਤ ਹੀ ਸੌਫਟ ਕੱਪੜਾ। ਪ੍ਰਿੰਟ ਚੈੱਕ ਕਰ ਲਓ ਤੁਸੀਂ। ਆ ਦੇਖੋ, ਇਸ ਤਰ੍ਹਾਂ ਦੀ ਇਹਦੀ ਪ੍ਰਿੰਟ ਰਹੂਗੀ, ਆਲ ਓਵਰ ਰਹੇਗਾ ਇਹ ਸੂਟ ਤੇ ਕੱਪੜਾ ਤਾਂ ਬਹੁਤ ਹੀ ਸੌਫਟ ਹੈ ਇਹ। ਆ ਦੇਖੋ, ਬਹੁਤ ਹੀ ਮੁਲਾਇਮ, ਬੜੀ ਵਧੀਆ ਵਾਲੀ ਕਾਟਨ ਹੈ ਇਹ, ਫਾਈਨ ਸਟੱਫ ਹੈ। ਤੇ ਇਸ ਤਰ੍ਹਾਂ ਆਲ ਓਵਰ ਇਹ ਜਿਹੜਾ ਫੈਬਰਿਕ ਰਹੂਗਾ, ਇਹ ਇਹਦਾ ਦੁਪੱਟਾ ਆਊਗਾ। ਦੁਪੱਟੇ ਦੇ ਉੱਪਰ ਲੈਸ ਲੱਗੀ ਹੋਈ ਹੈ, ਪਿਓਰ ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਰਹੂਗਾ ਪਲੇਨ ਦੇ ਵਿੱਚ। ਇਹ ਲੈਸ ਲੱਗੀ ਹੋਈ ਹੈ ਇਹਦੇ ਉੱਪਰ। ਇਹ ਜਿਹੜੀਆਂ ਲੱਗੀਆਂ ਲਗਾਈਆਂ ਲੈਸ ਆਉਂਦੀਆਂ ਨੇ, ਇਹ ਥੋੜੀ ਇਸ ਤਰ੍ਹਾਂ ਹੀ ਹੁੰਦੀਆਂ ਨੇ। ਬਾਕੀ ਤੁਸੀਂ ਆਪਣੀ ਉਤਾਰ ਕੇ ਇਹਨੂੰ ਵਧੀਆ ਡੈਕੋਰੇਟ ਕਰ ਸਕਦੇ ਹੋ ਦੁਪੱਟੇ ਨੂੰ, ਬਹੁਤ ਹੀ ਵਧੀਆ ਲੁੱਕ ਦੇ ਵਿੱਚ ਬਣ ਕੇ ਤਿਆਰ ਹੋ ਜਾਊਗਾ। ਦੁਪੱਟਾ ਜਿਹੜਾ ਇਹਦਾ 2.25 ਮੀਟਰ ਹੋਊਗਾ ਪਿਓਰ ਸ਼ਿਫੋਨ ਦਾ, 2.5 ਮੀਟਰ ਦੁਪੱਟਾ ਨਹੀਂ ਹੈਗਾ, 2.25 ਮੀਟਰ ਰਹੂਗਾ, ਠੀਕ ਹੈ। ਇਹ ਗਾਜਰੀ ਪਿੰਕ ਕਲਰ ਦੇ ਵਿੱਚ ਆ ਗਿਆ। ਇਸ ਤਰ੍ਹਾਂ ਦਾ ਜਿਹੜਾ ਪੂਰਾ ਸੂਟ ਆ ਉਹ ਰਹੇਗਾ। ਆਹ ਦੇਖੋ, ਇਹ ਵਾਲਾ ਪ੍ਰਿੰਟ ਹੈ ਇਹਦੇ ਵਿੱਚ। ਸੈਕਿੰਡ ਕਲਰ ਇਹਦੇ ਵਿੱਚ ਇਹ ਆ ਗਿਆ, ਇਹ ਵੀ ਤਮੰਨਾ ਬ੍ਰਾਂਡ ਦੇ ਵਿੱਚ ਹੀ ਰਹੂਗਾ। ਆ ਦੇਖੋ, ਇਹ ਪਿੱਕ ਹੈ, ਇਹ ਡਿਜ਼ਾਈਨਦਾਰ ਸੂਟ ਜਿਹਾ ਬਣਾ ਕੇ, ਡਿਜ਼ਾਈਨਰ ਜਿਹਾ ਇਸ ਤਰ੍ਹਾਂ ਇਹਨਾਂ ਨੇ ਬਣਾਇਆ ਹੋਇਆ ਸੂਟ ਤੇ ਇਹਦੀ ਪ੍ਰਿੰਟ ਬਹੁਤ ਸੋਹਣੀ ਲੱਗਦੀ ਹੈ। ਬਾਕੀ ਇਹ ਵਾਲਾ ਜਿਹੜਾ ਕਲਰ ਹੈ, ਇਹ ਕਲਰ ਹੈ, ਇਹ ਵਾਲਾ ਜਿਹੜਾ ਕਲਰ ਹੈ ਇਹ ਸੋਲਡ ਆਊਟ ਹੋ ਗਿਆ। ਇਹ ਵਾਲਾ ਕਲਰ ਹੋਊਗਾ। ਇਹਦੀ ਪਿੱਕ ਹੈ, ਇਹ ਸਿੰਪਲ ਸੂਟ ਦੀ ਪਿੱਕ ਹੈਗੀ ਤੇ ਉਹ ਜਿਹੜਾ ਡਿਜ਼ਾਈਨਰ ਬਣਾਇਆ ਹੋਇਆ ਸੀ, ਬਹੁਤ ਸੋਹਣਾ ਲੱਗਦਾ ਇਹ ਵੀ ਸੂਟ। ਇਹਦਾ ਸੈਕੰਡ ਕਲਰ ਆ ਗਿਆ ਇਸ ਤਰ੍ਹਾਂ, ਫਰੋਜ਼ੀ ਕਲਰ ਹੈ ਤੇ ਪ੍ਰਿੰਟ ਇਹ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਹੈ ਤਮੰਨਾ ਬ੍ਰਾਂਡ ਦੇ ਵਿੱਚ। ਆਹ ਦੇਖੋ, ਇਸ ਤਰ੍ਹਾਂ ਲੱਗੂਗਾ। ਘੇਰੇ ਦੇ ਉੱਪਰ ਇਹ ਲੈਸ ਮਿਲ ਜੂਗੀ ਤੇ ਇਹ ਦੇਖੋ, ਇਹਦਾ ਉੱਪਰ ਲੋਗੋ ਵੀ ਲੱਗਿਆ ਹੋਇਆ ਤਮੰਨਾ ਦਾ। ਰੇਟ ਰਹੂਗਾ ਇਹਦਾ 750 ਰੁਪਏ। ਜਿਹੜਾ ਮੈਂ ਪਹਿਲਾਂ ਦਿਖਾਇਆ ਸੀ ਉਹ 550 ਰੁਪਏ ਦੇ ਵਿੱਚ ਰਹੂਗਾ ਤੇ ਜਿਹੜਾ ਇਹ ਵਾਲਾ ਸੂਟ ਹੈ ਇਹ 750 ਰੁਪਏ ਦੇ ਵਿੱਚ ਰਹੇਗਾ। ਆ ਸਾਰੇ ਇਹਦੇ ਉੱਪਰ ਜਿਹੜਾ ਹੈਗਾ 100% ਪਿਓਰ ਕਾਟਨ ਲਿਖਿਆ ਹੋਇਆ ਤਮੰਨਾ ਬ੍ਰਾਂਡ। ਆ ਦੇਖੋ, ਨੇੜੇ ਤੋਂ ਚੈੱਕ ਕਰ ਲਓ ਤੁਸੀਂ, 100% ਪਿਓਰ ਕਾਟਨ ਦੇ ਵਿੱਚ ਰਹੂਗਾ।
ਇਸ ਤਰ੍ਹਾਂ ਦਾ ਇਹ ਫੈਬਰਿਕ ਆ ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਉਹ ਇਹ ਵਾਲਾ ਰਹੂਗਾ। ਸ਼ਿਫੋਨ ਦੇ ਵਿੱਚ 2.25 ਮੀਟਰ ਦੁਪੱਟਾ ਹੈ। ਇੱਕ ਆ ਗਿਆ ਆਪਣੇ ਕੋਲੇ ਇਹ ਵਾਲੇ ਸੂਟ, ਇਹ ਦੁਪੱਟੇ ਨਾਲ ਰਹਿਣਗੇ। ਪਿਓਰ ਕਾਟਨ ਦੇ ਵਿੱਚ ਦੁਪੱਟੇ ਨਾਲ ਸੂਟ ਆਉਣਗੇ। 550 ਰੁਪਏ ਇਹਦਾ ਰੇਟ ਰਹੂਗਾ। ਜਿਵੇਂ ਮਰਜ਼ੀ ਇਹਨਾਂ ਨੂੰ ਤੁਸੀਂ ਕੁੱਟ-ਕੁੱਟ ਕੇ ਹੰਢਾਓ, ਸੂਟ ਇਹ ਕਿਧਰੇ ਨਹੀਂ ਜਾਂਦੇ, ਨਾ ਇਹਨਾਂ ਦਾ ਰੰਗ ਨਿਕਲੇ। ਇਹ ਵਾਲਾ ਇਹਦਾ ਜਿਹੜਾ ਪ੍ਰਿੰਟ ਆ ਗਿਆ, ਆਹ ਕਲਰ ਹੈ ਇਹਦਾ, ਮਹਿੰਦੀ ਗ੍ਰੀਨ ਜਿਹਾ ਕਲਰ ਹੈਗਾ, ਬਹੁਤ ਸੋਹਣਾ ਕਲਰ ਲੱਗਦਾ ਇਹ ਵੀ। ਇਹ ਸੁਪਰ ਟੈਕਸ ਦੇ ਵਿੱਚ ਆ ਗਿਆ, 550 ਰੁਪਏ ਦਾ ਰੇਟ ਰਹੂਗਾ। ਤੇ ਇਹ ਇਹਦਾ ਮਾਲ ਕਾਟਨ ਦੇ ਵਿੱਚ ਦੁਪੱਟਾ ਆ ਗਿਆ, ਬਹੁਤ ਹੀ ਆਰਾਮਦਾਇਕ ਦੁਪੱਟੇ ਦੇ ਨਾਲ ਤੁਹਾਨੂੰ ਇੰਨਾ ਵਧੀਆ ਜਿਹੜਾ ਸੂਟ ਆ ਉਹ ਮਿਲ ਰਿਹਾ ਤੇ ਫੈਬਰਿਕ ਵੀ ਬਹੁਤ ਵਧੀਆ। ਆਹ ਇਹਦਾ ਦੁਪੱਟਾ ਰਹੂਗਾ, ਆਹ ਸਾਰਾ ਇਹਦਾ ਦੁਪੱਟਾ ਚੈੱਕ ਕਰ ਲਓ ਤੁਸੀਂ, ਇਸ ਤਰ੍ਹਾਂ ਦਾ ਦੁਪੱਟਾ ਰਹੂਗਾ। ਇਹ ਸੈਂਟਰ ਆ ਗਿਆ ਦੁਪੱਟੇ ਦਾ। ਇਹ ਜਿਹੜੀ ਹੈਗੀ ਆ ਪ੍ਰਿੰਟਿੰਗ ਇਹ ਸਾਈਡਾਂ ਤੇ ਰਹੂਗੀ। ਇਸੇ ਤਰ੍ਹਾਂ ਇਹਦੇ ਇਹ ਸਾਰਾ ਦੁਪੱਟਾ ਬਣਿਆ ਹੋਇਆ ਤੇ ਪੂਰੀ ਜਿਹੜੀ ਲੁੱਕ ਆ ਸੂਟ ਦੀ ਇਸ ਤਰ੍ਹਾਂ ਦੀ ਰਹੇਗੀ। ਆਹ ਦੇਖੋ, ਇਸ ਤਰ੍ਹਾਂ ਦਾ ਰਹੂਗਾ ਪ੍ਰਿੰਟਡ ਸੂਟ ਤੇ ਨਾਲ ਦੁਪੱਟਾ ਰਹੂਗਾ। ਇਹਦੇ ਵਿੱਚ ਇੱਕ ਇਹ ਕਲਰ ਆ ਗਿਆ ਤੇ ਸੈਕਿੰਡ ਕਲਰ ਇਹਦੇ ਵਿੱਚ ਇਹ ਵਾਲਾ ਰਹੂਗਾ। ਇਹ ਆ ਗਿਆ ਗਾਜਰੀ ਪਿੰਕ ਕਲਰ, ਗਾਜਰੀ ਪਿੰਕ ਕਲਰ ਆ ਗਿਆ ਇਹ। ਇਹ ਇਹਦਾ ਦੁਪੱਟਾ ਆ ਗਿਆ, ਇਸ ਤਰ੍ਹਾਂ ਦਾ ਇਹਦਾ ਦੁਪੱਟਾ ਰਹੂਗਾ। ਬਹੁਤ ਹੀ ਸੌਫਟ ਕੱਪੜਾ ਹੈ, ਮਲ ਕਾਟਨ 'ਚ ਇਹਦਾ ਦੁਪੱਟਾ ਰਹੂਗਾ। ਇਹ ਧੋ ਕੇ ਥੋੜਾ ਜਿਹਾ ਗੱਫ ਵੀ ਹੋ ਜਾਂਦਾ ਤੇ ਪੂਰਾ ਪਿਓਰ ਕਾਟਨ ਦੇ ਵਿੱਚ ਇਹ ਫੈਬਰਿਕ ਰਹੂਗਾ ਸੂਟ ਦਾ। ਆਹ ਦੇਖੋ ਇਸ ਤਰ੍ਹਾਂ, ਠੀਕ ਹੈ। ਦੋ ਕਲਰ ਇਹਦੇ ਵਿੱਚ ਇਹ ਵਾਲੇ ਹੋ ਗਏ, ਇੱਕ ਇਹ ਹੋ ਗਿਆ, ਇਹ ਵਾਲਾ ਹੋ ਗਿਆ ਤੇ ਸੈਕਿੰਡ ਇਹਦੇ ਵਿੱਚ ਇਹ ਵਾਲਾ ਹੋ ਗਿਆ। ਇਹਨਾਂ ਦਾ ਜਿਹੜਾ ਫਲਾਵਰ ਆ ਉਹ ਸੇਮ ਰਹਿਣਗੇ ਤੇ ਜਿਹੜਾ ਬੇਸ ਆ, ਜਿਸ ਤਰ੍ਹਾਂ ਇਹ 'ਚ ਗ੍ਰੀਨ ਆ, ਇਹ 'ਚ ਗਾਜਰੀ ਆ ਗਿਆ, ਇਹ ਅਲੱਗ-ਅਲੱਗ ਰਹੂਗਾ। ਇੱਕ ਇਹਦੇ ਵਿੱਚ ਇਹ ਆ ਗਿਆ, ਰੇਟ ਰਹੂਗਾ ਸਿਰਫ ਇਹਦਾ 550 ਰੁਪਏ, ਸ਼ਿਪਿੰਗ ਵਿੱਚੇ ਰਹੂਗੀ, ਸ਼ਿਪਿੰਗ ਕੋਈ ਐਕਸਟਰਾ ਨਹੀਂ ਲੱਗਣੀ ਹੈਗੀ। ਇੱਕ ਹੀ ਇਹਦੇ ਵਿੱਚ ਇਹ ਵਾਲੀ ਪ੍ਰਿੰਟ ਆ ਗਈ, ਇਹ 'ਚ ਸਿਰਫ ਰੈੱਡ ਕਲਰ ਹੀ ਹੈਗਾ, ਰੈੱਡ ਨਹੀਂ ਹੈਗਾ, ਇਹ ਮੈਰੂਨ ਜਿਹਾ ਕਲਰ ਹੈਗਾ। ਆਹ ਦੇਖੋ, ਬਹੁਤ ਹੀ ਸੌਫਟ ਕੱਪੜਾ, 550 ਰੁਪਏ ਦੇ ਵਿੱਚ।
ਬਹੁਤ ਹੀ ਸੋਹਣੇ ਸੂਟ ਨੇ। ਆ ਇਹਦਾ ਪੂਰਾ ਇਸ ਤਰ੍ਹਾਂ ਦਾ ਪ੍ਰਿੰਟ ਲੱਗੂਗਾ। ਪ੍ਰਿੰਟ ਨੇੜੇ ਤੋਂ ਚੈੱਕ ਕਰ ਲਓ ਤੁਸੀਂ, ਇਸ ਤਰ੍ਹਾਂ ਦੀ ਬਰੀਕ ਬਰੀਕ ਬੂਟੀ ਵਾਲੀ ਹੈ। ਬਹੁਤ ਹੀ ਸੋਹਣੇ ਸੂਟ ਲੱਗਦੇ ਆ, ਬਹੁਤ ਹੀ ਆਰਾਮਦਾਇਕ ਰਹਿੰਦੇ ਆ ਇਹ ਗਰਮੀਆਂ ਦੇ ਵਿੱਚ। ਇਹ ਇਹਦਾ ਦੁਪੱਟਾ ਆ ਗਿਆ ਮਲ ਕਾਟਨ ਦੇ ਵਿੱਚ। ਆਹ ਦੇਖੋ, ਇਹ ਇਹਦਾ ਦੁਪੱਟਾ ਰਹੂਗਾ। ਦੁਪੱਟੇ ਦੇ ਕਾਰਨਰ ਤੇ ਇਹ ਵਾਲਾ ਆ ਗਿਆ, ਸਾਈਡਾਂ ਤੇ ਆਇਆ ਇਹ ਪ੍ਰਿੰਟ, ਤੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਇਹਦੇ ਲਾਈਨਾਂ ਬਣੀਆਂ ਹੋਈਆਂ ਨੇ, ਇਹ ਸਾਈਡ ਤੇ ਰਹਿ ਜਾਊਗਾ। ਇਸ ਤਰ੍ਹਾਂ ਦਾ ਇਹ ਪ੍ਰਿੰਟਡ ਜਿਹਾ ਸੂਟ ਹੈ। ਠੀਕ ਹੈ ਜੀ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ ਤੇ ਸੈਕੰਡ ਹੈ ਜਿਹੜਾ ਇਹਦਾ ਦੁਪੱਟਾ ਇਹ ਰਹੂਗਾ, ਇਹ ਵਾਲਾ ਰਹੂਗਾ ਤੇ ਇਹ ਇਹਦਾ ਫੈਬਰਿਕ ਆ ਗਿਆ ਸੂਟ ਦਾ। ਇੱਕ ਇਹ ਵਾਲਾ ਕਲਰ ਆ ਗਿਆ ਇਹਦੇ ਚ, ਮਹਿੰਦੀ ਗ੍ਰੀਨ ਕਲਰ, ਸੌਰੀ ਪੁੱਠਾ ਹੋ ਗਿਆ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ, ਇਹ ਵੀ ਬਹੁਤ ਪਿਆਰਾ ਕਲਰ ਆ, ਕੋਈ ਵੀ ਕਲਰ ਤੁਸੀਂ ਲੈ ਸਕਦੇ ਹੋ। ਤੇ ਇੱਕ ਮੈਂ ਤੁਹਾਨੂੰ ਦਿਖਾਉਣੀ ਆ ਇਹਦੇ ਵਿੱਚ ਇਹ ਵੀ ਆ ਗਿਆ ਪਿਓਰ ਕਾਟਨ ਦੇ ਦੁਪੱਟੇ ਦੇ ਨਾਲ ਸੂਟ। ਇਹ ਇਹਦੀ ਪਿੱਕ ਆਊਗੀ, ਇਸ ਤਰ੍ਹਾਂ ਦਾ ਇਹ ਸੂਟ ਰਹੂਗਾ। ਠੀਕ ਹੈ ਜੀ, ਇਸ ਤਰ੍ਹਾਂ ਦਾ ਇਹ ਸੂਟ ਰਹੇਗਾ। ਇਹ ਵੀ ਪਿਓਰ ਕਾਟਨ ਦੇ ਵਿੱਚ ਰਹੂਗਾ। ਸਾਰੇ ਸੂਟ ਆਪਣੇ ਜਿਹੜੇ ਹੈਗੇ ਵਧੀਆ ਬ੍ਰਾਂਡ ਦੇ ਨੇ, ਕੋਈ ਸੂਟ ਮਾੜਾ ਨਹੀਂ ਹੈਗਾ। ਇਹ ਨਹੀਂ ਹੈਗਾ ਵੀ ਕੰਮ ਚਲਾਊਗਾ, ਕੰਮ ਚਲਾਊ ਨਹੀਂ ਹੈਗੇ। ਆ ਦੇਖੋ ਸੂਟ ਦੀ ਲੁੱਕ ਦੇਖੋ ਤੁਸੀਂ, ਬਹੁਤ ਹੀ ਪਿਆਰਾ ਸੂਟ ਹੈ। ਇਹ ਇਹਦੇ ਘੇਰੇ ਦੇ ਉੱਪਰ ਆ ਗਿਆ ਸਾਰਾ, ਇਹ ਆਰੀ ਵਰਕ ਕੀਤਾ ਹੋਇਆ, ਇਹ ਵੀ ਫਲਾਵਰ ਬਣਿਆ ਹੋਇਆ। ਪ੍ਰਿੰਟਿੰਗ ਜਿਹੜੀ ਹੈਗੀ ਆ ਉਹਦੇ ਉੱਪਰ ਨਾ ਆਰੀ ਵਰਕ ਕੀਤਾ ਹੋਇਆ ਇਹ ਵੀ, ਤੇ ਇਹ ਵੀ ਆਰੀ ਵਰਕ ਹੈ। ਤੇ ਇਸੇ ਤਰ੍ਹਾਂ ਹੀ ਨੈਕ ਦੇ ਉੱਪਰ ਰਹੂਗਾ। ਆ ਨੇੜੇ ਤੋਂ ਚੈੱਕ ਕਰ ਲਓ ਤੁਸੀਂ, ਜੇ ਤੁਹਾਨੂੰ ਦਿਖਦਾ ਹੋਊਗਾ। ਆ ਦੇਖੋ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਇਹਦੀ ਬੈਕ ਰਹੂਗੀ। ਬੈਕ ਦੇ ਉੱਪਰ ਸਿਰਫ ਤੁਹਾਨੂੰ ਇਹ ਪ੍ਰਿੰਟ ਵਾਲੇ ਫਲਾਵਰ ਹੀ ਮਿਲਣਗੇ ਤੇ ਫਰੰਟ ਤੇ ਇਹਦੇ ਆਰੀ ਵਰਕ ਰਹੂਗਾ। ਇਧਰੋਂ ਇਹਨਾਂ ਦਾ ਜਿਹੜਾ ਹੈਗਾ ਬਾਜੂ ਦਾ ਰੱਖਿਆ ਹੋਇਆ ਹੈਗਾ, ਇਸ ਤਰ੍ਹਾਂ ਇਹ ਬਾਜੂ ਆ ਜਾਣਗੇ, ਇੱਕ ਇਧਰੋਂ ਹੋ ਜੂਗੀ। ਇਹ ਹੋ ਗਿਆ। ਤੇ ਇਹਦੇ ਨਾਲ ਜਿਹੜਾ ਬਹੁਤ ਹੀ ਪਿਆਰਾ ਸੂਟ ਲੱਗ ਰਿਹਾ ਇਹ। ਇਹਦਾ ਹੈਗਾ ਜਿਹੜਾ ਇਹ ਗ੍ਰੇ ਕਲਰ ਹੈ, ਇਹ ਡਾਟਸ ਵਾਲੀ ਇਹਦੇ ਨਾਲ ਬਾਟਮ, ਇਹ ਬਾਟਮ ਰਹੂਗੀ ਡਾਟਸ ਵਾਲੀ ਪਿਓਰ ਕਾਟਨ ਦੇ ਵਿੱਚ। ਆਹ ਦੇਖੋ, ਪਿਓਰ ਕਾਟਨ 'ਚ ਬਹੁਤ ਹੀ ਹਲਕੇ ਫੁਲਕੇ ਜਿਹੇ ਵਜਨ ਦੇ ਸੂਟ ਨੇ, ਬਹੁਤ ਸੋਹਣੇ ਸੂਟ ਲੱਗਦੇ ਆ। ਇਹ ਇਹਦਾ ਦੁਪੱਟਾ ਆ ਗਿਆ, ਇਸ ਤਰ੍ਹਾਂ ਦਾ ਇਹਦਾ ਦੁਪੱਟਾ ਰਹੂਗਾ।
ਦੇਖੋ, ਫੁੱਲ ਪ੍ਰਿੰਟਡ ਰਹੂਗਾ। ਤੇ ਇਹ ਜਿਹੜਾ ਹੈਗਾ, ਜਿਹੜੇ ਮੈਂ ਪਹਿਲਾਂ ਤੁਹਾਨੂੰ ਦਿਖਾਏ ਸੀ ਦੁਪੱਟੇ, ਇਹ ਵਾਲੇ, ਇਹ ਮਲ ਕਾਟਨ ਚ ਆਣਗੇ। ਇਹ ਹੈਗਾ ਜਿਹੜਾ ਕਾਟਨ ਚ ਰਹੂਗਾ ਇਹਦਾ ਦੁਪੱਟਾ। ਰੇਟ ਰਹੂਗਾ ਇਹਦਾ 750 ਰੁਪਏ, ਕਿਉਂਕਿ ਦੇਖੋ ਰੇਟ ਆ ਜਿਹੜਾ ਉਹ ਜਿਵੇਂ ਦੀ ਵੀ ਕੁਆਲਿਟੀ ਹੁੰਦੀ ਹੈ ਉਹਦੇ ਅਕੋਰਡਿੰਗ ਰੇਟ ਹੁੰਦਾ, ਤੇ ਰੇਟ ਕੋਈ ਜ਼ਿਆਦਾ ਨਹੀਂ ਹੈਗਾ। ਸ਼ਿਪਿੰਗ ਵੀ ਤੁਹਾਨੂੰ ਵਿੱਚੇ ਲਗਾਉਣੀ ਆ, ਤੇ ਸੂਟ ਤੁਸੀਂ ਆਪਣਾ ਲੈ ਸਕਦੇ ਹੋ, ਸ਼ਿਪਿੰਗ ਵਿੱਚੇ ਰਹੂਗੀ, ਸ਼ਿਪਿੰਗ ਐਕਸਟਰਾ ਨਹੀਂ ਲਗਾਵਾਂਗੇ। ਹੁਣ ਇੱਕ ਆਪਣੇ ਕੋਲੇ ਆ ਗਏ ਇਹ ਵਾਲੇ ਦੁਪੱਟੇ, ਇਹ ਆ ਗਏ ਸ਼ਿਫੋਨ ਦੇ ਦੁਪੱਟਿਆਂ ਨਾਲ। ਇਸ ਤਰ੍ਹਾਂ ਦਾ ਜਿਹੜਾ ਹੈਗਾ ਇਹਦਾ ਡਿਜ਼ਾਈਨਦਾਰ ਇਸ ਤਰ੍ਹਾਂ ਸੂਟ ਬਣੂਗਾ। ਇਹ ਵੀ ਪਿਓਰ ਕਾਟਨ ਦੇ ਵਿੱਚ ਆ ਗਏ। ਬਹੁਤ ਹੀ ਹਲਕਾ, ਇੰਨਾ ਹਲਕਾ ਜਿਹੜਾ ਹੈਗਾ ਫੈਬਰਿਕ ਆ, ਬਹੁਤ ਹੀ ਵਧੀਆ। ਆਹ ਦੇਖੋ ਇਸ ਤਰ੍ਹਾਂ ਇਹ ਆ ਗਿਆ ਇਹਦਾ ਉੱਪਰੋਂ ਜਿੱਥੇ ਆਪਾਂ ਨੈਕ ਰੱਖਣਾ, ਇਹ ਫਿਰ ਇਹਦਾ ਆ ਗਿਆ ਘੇਰਾ। ਘੇਰੇ ਦੇ ਉੱਪਰ ਇਹ ਸਾਰਾ ਜਿਹੜਾ ਹੈਗਾ ਆਰੀ ਵਰਕ ਕੀਤਾ ਹੋਇਆ ਹੈਗਾ। ਮੈਂ ਨੇੜੇ ਤੋਂ ਵੀ ਦਿਖਾਉਂਦੀ ਹਾਂ ਤੁਹਾਨੂੰ, ਪਹਿਲਾਂ ਇੱਕ ਵਾਰ ਤੁਹਾਨੂੰ ਡਿਟੇਲਿੰਗ ਚੈੱਕ ਕਰਾ ਦਵਾਂ। ਤੇ ਨਾਲ ਇਹਦੇ ਹਲਕੇ ਹਲਕੇ ਆਹ ਲੱਗੇ ਹੋਏ ਆ, ਸਰਵੋਸਕੀ ਲੱਗੀ ਹੋਈ ਹੈ। ਇਹਨੂੰ ਇੱਕ ਡਿਜ਼ਾਈਨਰ ਜਿਹੀ ਲੁੱਕ ਦਿੱਤੀ ਹੋਈ ਹੈ ਸਿੰਪਲ ਸੂਟ ਨੂੰ। ਆਹ ਦੇਖੋ ਇਸ ਤਰ੍ਹਾਂ, ਆਹ ਦੇਖੋ, ਦੇਖ ਰਿਹਾ ਨਾ, ਇਹ ਜਿਹੜੀ ਹੈਗੀ ਆ ਇਹ ਆਰੀ ਵਰਕ ਕੀਤਾ ਹੋਇਆ ਸਾਰਾ ਇਹਦੇ ਉੱਪਰ। ਠੀਕ ਹੈ ਜੀ, ਬਹੁਤ ਹੀ ਸੌਫਟ ਕੱਪੜਾ। ਤੇ ਇਹਦੇ ਨਾਲ ਜਿਹੜੀ ਹੈਗੀ ਆ ਪਿਓਰ ਕੈਮਰਿਕ ਦੀ ਪਲੇਨ ਬਾਟਮ ਰਹੂਗੀ, ਪਿਓਰ ਕੈਮਰਿਕ ਦੇ ਵਿੱਚ ਪਿਓਰ ਕੈਮਰਿਕ ਫੈਬਰਿਕ ਰਹੂਗਾ, ਬਹੁਤ ਹੀ ਵਧੀਆ। ਇਹ ਇਹਦੀ ਬਾਟਮ ਆ ਗਈ। ਇਹ ਮੈਨੂੰ ਲੱਗ ਰਿਹਾ ਵਿੱਚ ਰੈੱਡ ਕਲਰ ਲੱਗ ਰਿਹਾ, ਰੈੱਡ ਨਹੀਂ ਹੈਗਾ ਇਹ ਮੈਰੂਨ ਕਲਰ ਹੈ, ਮੈਰੂਨ ਡਾਰਕ। ਨੇੜੇ ਤੋਂ ਦਿਖਾ ਦੇ, ਨਹੀਂ ਰੈੱਡ ਲੱਗ ਰਿਹਾ ਇਹਦੇ ਵਿੱਚ, ਇਹ ਰੈੱਡ ਨਹੀਂ ਹੈਗਾ, ਇਹ ਮੈਰੂਨ ਕਲਰ ਆ, ਬਹੁਤ ਹੀ ਪਿਆਰਾ ਕਲਰ ਹੈ ਇਹ। ਤੇ ਇਹ ਇਹਦਾ ਪਿਓਰ ਸ਼ਿਫੋਨ ਦਾ ਦੁਪੱਟਾ ਆ ਗਿਆ। ਆ ਦੇਖੋ, ਫਿਰ ਦੁਪੱਟੇ ਦੇ ਨਾਲ ਇਹਦਾ ਰੇਟ ਦਾ ਫਰਕ ਪੈ ਗਿਆ। ਇਹ ਤੁਹਾਨੂੰ ਲੱਗੂਗਾ 800 ਰੁਪਏ ਦੇ ਵਿੱਚ, ਡਿਜੀਟਲ ਪ੍ਰਿੰਟ ਦੇ ਵਿੱਚ ਇਸ ਤਰ੍ਹਾਂ ਇਹਦਾ ਦੁਪੱਟਾ ਰਹੂਗਾ। ਇਹ ਦੁਪੱਟਾ ਆ ਗਿਆ, ਆ ਦੇਖੋ ਇੱਧਰੋਂ ਵੀ ਦਿਖਾ ਦਿੰਦੀ ਮੈਂ ਤੁਹਾਨੂੰ, ਪੂਰਾ ਖੁੱਲਾ ਡੁੱਲਾ ਦੁਪੱਟਾ ਰਹੂਗਾ ਇਹਦਾ। ਤੇ ਰੇਟ ਫਿਰ ਇਹਦਾ 800 ਰੁਪਏ ਰਹੂਗਾ, ਸ਼ਿਪਿੰਗ ਵਿੱਚ ਹੀ ਰਹੂਗੀ। ਇਹਦੇ ਵਿੱਚ ਕਲਰ ਮੇਰੇ ਕੋਲ ਹੈਗੇ ਤਿੰਨ ਕਲਰ ਹੈ ਇਹਦੇ ਵਿੱਚ।
ਮੈਰੂਨ ਕਲਰ ਆ ਗਿਆ ਤੇ ਇਹ ਆ ਗਿਆ, ਇਹ ਪਰਪਲ ਕਲਰ ਹੈ, ਡਾਰਕ ਪਰਪਲ ਹੈ, ਵਾਈਨ ਕਲਰ ਨਹੀਂ ਹੈਗਾ, ਵਾਈਨ ਨਹੀਂ ਹੈਗਾ, ਇਹ ਯਾਮਨੀ ਕਲਰ ਹੈ। ਆਹ ਵਾਲਾ ਕਲਰ ਹੈ ਇਹ, ਜੋ ਦਿਖ ਰਿਹਾ ਸੇਮ ਹੀ ਹੈ। ਇਹ ਡਾਰਕ ਕਲਰ ਦੇ ਉੱਪਰ ਬਣਿਆ ਹੋਇਆ ਸਾਰਾ ਚਾਰਟ। ਇਹ ਇਹਦਾ ਇੱਥੋਂ ਨੈਕ ਬਣ ਜਾਏਗਾ ਹਨਾ, ਤੇ ਇਹ ਇਹਦਾ ਘੇਰਾ ਆ ਗਿਆ। 800 ਰੁਪਏ ਰੇਟ ਰਹੂਗਾ। ਤੇ ਇਹਦੀ ਜਿਹੜੀ ਹੈਗੀ ਆ ਕਲਰ ਬਹੁਤ ਪਿਆਰਾ ਲੱਗ ਰਿਹਾ ਇਹ। ਆਹ ਦੇਖੋ, ਇਹ ਇਹਦੀ ਬਾਟਮ ਆ ਗਈ, ਡਾਰਕ ਯਾਮਨੀ ਕਲਰ ਹੈ ਇਹ। ਤੇ ਇਹ ਇਹਦਾ ਦੁਪੱਟਾ ਰਹੂਗਾ। ਆ ਦੇਖੋ, ਦੁਪੱਟਾ ਸਾਰਾ ਪ੍ਰਿੰਟਡ। ਮੈਂ ਤੁਹਾਨੂੰ ਇੱਕ ਦੁਪੱਟਾ ਜਿਹੜਾ ਖੋਲ ਕੇ ਦਿਖਾਤਾ ਸੀ। ਤੇ ਇਸ ਤਰ੍ਹਾਂ ਜਿਹੜਾ ਇਹ ਪੂਰਾ ਸੂਟ ਹੈ ਉਹ ਰਹੂਗਾ। ਆ ਦੇਖੋ, ਤੇ ਇੱਕ ਇਹਦੇ ਵਿੱਚ ਕਲਰ ਆ ਗਿਆ ਗ੍ਰੀਨ। ਕੋਈ ਵੀ ਸੂਟ ਤੁਸੀਂ ਇਸ ਜਿਵੇਂ ਜਿਸ ਤਰ੍ਹਾਂ ਇਹ ਪਿਓਰ ਕਾਟਨ ਦੇ ਵਿੱਚ ਫੈਬਰਿਕ ਹੈਗਾ, ਤੇ ਇਹਨਾਂ ਨੂੰ ਜੇਕਰ ਤੁਸੀਂ ਸਟਿਚ ਕਰਵਾਉਣ ਤੋਂ ਪਹਿਲਾਂ ਪਾਣੀ ਦੇ ਵਿੱਚ ਆਪ ਤੁਸੀਂ ਥੋੜਾ ਚਿਰ ਇਹਨੂੰ ਡੁਬੋ ਦਿਓ 10 ਮਿੰਟ, ਤੇ ਫਿਰ ਤੁਸੀਂ ਆਪਣਾ ਜਿਹੜਾ ਸੂਟ ਆ ਉਹ ਟੇਲਰ ਨੂੰ ਦਿਓ। ਕਈ ਵਾਰੀ ਟੇਲਰ ਧੋਂਦੇ ਨਹੀਂ ਆ ਕੱਪੜਾ, ਵਾਸ਼ ਨਹੀਂ ਕਰਦੇ, ਤਾਂ ਫਿਰ ਉਹਦੇ ਨਾਲ ਕੀ ਹੁੰਦਾ ਕਿ ਆਪਣਾ ਸੂਟ ਆ ਜਿਹੜਾ ਸ਼ਰਿੰਕ ਹੋ ਜਾਂਦਾ, ਕਿਉਂਕਿ ਪਿਓਰ ਕਾਟਨ ਹੈ ਜਿਹੜੀ ਉਹ ਸ਼ਰਿੰਕ ਤਾਂ ਹੁੰਦੀ ਹੋਇਆ। ਇਹ ਆ ਗਿਆ ਮੂੰਗੀਆ ਗ੍ਰੀਨ ਕਲਰ, ਬਹੁਤ ਸੋਹਣਾ ਕਲਰ ਹੈ ਇਹ ਵੀ, ਡਾਰਕ ਗ੍ਰੀਨ ਆ। ਇਹਦਾ ਘੇਰਾ ਆ ਗਿਆ ਤੇ ਇਹ ਇਹਦਾ ਬਾਟਮ ਰਹੇਗੀ ਪਲੇਨ ਦੇ ਵਿੱਚ। ਇਹ ਇਹਦਾ ਇੱਥੋਂ ਨੈਕ ਬਣ ਜਾਊਗਾ। ਇਹ ਇਹਦੀ ਪਿੱਕ ਆ ਗਈ, ਪਿੱਕ ਰਹੂਗੀ। ਤੇ ਇਹ ਇਹਦਾ ਦੁਪੱਟਾ ਆ ਗਿਆ ਸ਼ਿਫੋਨ ਦੇ ਵਿੱਚ। 800 ਰੁਪਏ ਇਹਦਾ ਰੇਟ ਰਹੂਗਾ। ਇਸ ਤਰ੍ਹਾਂ ਦਾ ਇਹਦਾ ਦੁਪੱਟਾ ਰਹੂਗਾ, ਬਹੁਤ ਸੋਹਣਾ ਕਲਰ ਹੈ। ਤੇ ਇਹ ਵੀ ਪਿਓਰ ਸ਼ਿਫੋਨ ਦੇ ਦੁਪੱਟੇ ਨਾਲ ਰਹਿਣਗੇ। ਇਹ ਗਲੇਸ ਕਾਟਨ ਦੇ ਵਿੱਚ ਆਉਣਗੇ ਸੂਟ। ਇਹਦੇ ਵਿੱਚ ਮੇਰੇ ਕੋਲ ਸਿਰਫ ਇਹੀ ਦੋ ਕਲਰ ਰਹਿ ਗਏ, ਬਾਕੀ ਸਾਰੇ ਸੂਟ ਆ ਜਿਹੜੇ ਉਹ ਸੋਲਡ ਹੋ ਗਏ, ਕਿਉਂਕਿ ਇੱਥੇ ਲੋਕਲ ਹੀ ਭੈਣਾਂ ਲੈ ਗਈਆਂ। ਇਹ ਆ ਗਿਆ, ਇਹ ਵੀ ਬਹੁਤ ਪਿਆਰਾ ਕਲਰ ਹੈ, ਮਸਟਰਡ ਕਲਰ। ਆ ਦੇਖੋ, ਇਸ ਤਰ੍ਹਾਂ ਦਾ ਸੂਟ ਬਣੂਗਾ ਇਹ। ਗਲੇਸ ਕਾਟਨ ਰਹੂਗੀ, ਬਹੁਤ ਹੀ ਵਧੀਆ ਫਾਈਨ ਕੱਪੜਾ ਇਹ, pure glace cotton. Glace cotton ਹੈ ਜਿਹੜੀ, ਇਹ ਕੋਈ ਮੋਟਾ ਸਟੱਫ ਨਹੀਂ ਹੁੰਦਾ ਹੈਗਾ। ਇਹ ਵੀ ਗਰਮੀਆਂ ਦੇ ਲਈ ਬਹੁਤ ਹੀ ਕੰਫਰਟੇਬਲ ਰਹਿੰਦਾ। ਇਹ ਦੇਖੋ, ਹੁਣ ਮੈਂ ਤੁਹਾਨੂੰ ਇਹਦੇ ਬਾਰੇ ਦੱਸਦੀ ਹਾਂ ਸਾਰਾ। ਆਹ ਦੇਖੋ, ਇਹ ਜਿਹੜਾ ਹੈਗਾ ਸਾਰਾ ਇਹਦੇ ਉੱਪਰ ਪ੍ਰਿੰਟ ਹੋਇਆ, ਡਿਜੀਟਲ ਪ੍ਰਿੰਟ ਦੇ ਉੱਪਰ ਸਰਵੋਸਕੀ ਦਾ ਸਾਰਾ ਕੰਮ ਕੀਤਾ ਹੋਇਆ।
ਤੇ ਇਹਦਾ ਘੇਰਾ ਆ ਗਿਆ, ਕਲਰ ਵੀ ਬਹੁਤ ਪਿਆਰਾ। ਇਸ ਤਰ੍ਹਾਂ ਇਹ ਜਿਹੜਾ ਸੂਟ ਆ ਬਹੁਤ ਹੀ ਸੋਹਣਾ ਲੱਗਦਾ, ਕਿਤੇ ਤੁਸੀਂ ਆਉਣ ਜਾਣ ਨੂੰ ਵੀ ਵੀਅਰ ਕਰ ਸਕਦੇ ਹੋ। ਆਹ ਦੇਖੋ, ਇਹ ਇਹਦੇ ਇੱਕ ਫਲਾਵਰ ਇੱਥੇ ਆਏਗਾ ਤੇ ਇਧਰੋਂ ਇਹਦੀਆਂ ਬਾਜ਼ੂ ਬਣਨਗੀਆਂ, ਇਹ ਵਾਲੀਆਂ ਬਾਜ਼ੂ ਦੇ ਉੱਪਰ ਵੀ ਇਸ ਤਰ੍ਹਾਂ ਰਹੂਗਾ ਪ੍ਰਿੰਟ ਤੇ ਬੈਕ ਵੀ ਇਹਦੀ ਜਿਹੜੀ ਹੈਗੀ ਆ ਪ੍ਰਿੰਟਡ। 2.5 2.5 ਮੀਟਰ ਦਾ ਫੈਬਰਿਕ ਰਹੂਗਾ। ਬਾਟਮ ਦਾ ਕੱਪੜਾ ਦਾ ਵੱਧ ਵੀ ਹੋ ਸਕਦਾ, 2.75 ਵੀ ਹੋ ਸਕਦਾ। ਤੇ ਇਹ ਇਹਦੀ ਬੈਕ ਸਾਈਡ ਰਹੂਗੀ। ਪਲੇਨ ਇਹਦੀ ਬਾਟਮ ਆ ਗਈ। ਆ ਦੇਖੋ, ਨਾਲ ਹੀ ਇਹਦੇ ਇੱਥੇ ਫਿੱਟ ਕੀਤੀ ਹੋਈ ਆ, ਇਹ ਵਾਲੀ ਇਹਦੀ ਬਾਟਮ ਰਹੂਗੀ। ਮਿੱਠਾ ਮਿੱਠਾ ਜਿਹਾ ਇਹ ਮਸਟਰਡ ਕਲਰ ਹੈ। ਇਹ ਇਹਦਾ ਪਿਓਰ ਸ਼ਿਫੋਨ ਦਾ ਦੁਪੱਟਾ ਰਹੂਗਾ, ਖੁੱਲਾ ਡੁੱਲਾ ਪੂਰਾ ਦੁਪੱਟਾ। ਆ ਦੇਖੋ, ਇਸ ਤਰ੍ਹਾਂ ਦਾ ਇਹਦਾ ਦੁਪੱਟਾ ਰਹੂਗਾ। ਬਹੁਤ ਹੀ ਪਿਆਰੇ ਸੂਟ ਨੇ। ਜੇਕਰ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ ਤਾਂ ਕਿ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਕੋਈ ਵੀ ਸੂਟ ਤੁਸੀਂ ਲੈਣਾ ਤਾਂ ਪੇਮੈਂਟ ਹੈ ਜਿਹੜੀ ਆਨਲਾਈਨ ਰਹੂਗੀ, ਕੈਸ਼ ਔਨ ਡਿਲੀਵਰੀ ਨਹੀਂ ਰਹੇਗੀ। ਸੂਟ ਬੁੱਕ ਕਰਨ ਲਈ ਤੁਸੀਂ ਸਕਰੀਨਸ਼ਾਟ ਭੇਜ ਦਿਓ ਪਲੀਜ਼, ਕਾਲ ਜਿਹੜੀ ਹੈਗੀ ਉਹ ਨਾ ਕਰਿਆ ਕਰੋ, ਕਿਉਂਕਿ ਕਈ ਵਾਰੀ ਅਨਨੋਨ ਜਿਹੜੀਆਂ ਕਾਲਾਂ ਨੇ ਉਹ ਚੱਕਣ ਦੇ ਵਿੱਚ ਦਿੱਕਤ ਆਉਂਦੀ ਹੈ, ਤਾਂ ਇਸ ਕਰਕੇ ਤੁਸੀਂ ਸਮਝ ਸਕਦੇ ਹੋ ਸਾਰੀ ਗੱਲ। ਤੇ ਇਹ ਜਿਹੜਾ ਹੈਗਾ ਇਹਦੇ ਵਿੱਚ ਸੈਕੰਡ ਕਲਰ ਆ ਗਿਆ। ਆ ਦੇਖੋ, ਇਸ ਤਰ੍ਹਾਂ ਦਾ ਇਹ। ਤੁਸੀਂ ਸਕਰੀਨਸ਼ਾਟ ਭੇਜ ਦਿਓ ਪਹਿਲਾਂ ਮੈਨੂੰ, ਫਿਰ ਤੁਸੀਂ ਕਾਲ ਤੇ ਵੀ ਗੱਲ ਕਰ ਸਕਦੇ ਹੋ। ਇਹ ਨਹੀਂ ਹੈਗਾ ਵੀ ਆਪਾਂ ਕਾਲ ਤੇ ਗੱਲ ਨਹੀਂ ਕਰਦੇ, ਬਹੁਤ ਸਾਰੀਆਂ ਭੈਣਾਂ ਨੇ ਜਿਹੜੇ ਮੈਨੂੰ ਫੋਨ ਕਰਦੀਆਂ ਨੇ, ਤੇ ਤਾਂ ਕਿ ਮੈਨੂੰ ਪਤਾ ਲੱਗ ਸਕੇ ਵੀ ਹਾਂ ਤੁਸੀਂ ਇਸ ਨੰਬਰ ਤੋਂ ਮੈਨੂੰ ਕਾਲ ਕੀਤੀ ਹੈ, ਮੈਨੂੰ ਤੁਸੀਂ ਮੈਸੇਜ ਸੈਂਡ ਕੀਤਾ ਤੇ ਉਸੇ ਨੰਬਰ ਤੋਂ ਤੁਹਾਡੀ ਕਾਲ ਆ ਰਹੀ ਹੈ, ਫਿਰ ਉਹ ਮੈਨੂੰ ਪਤਾ ਲੱਗ ਜਾਂਦਾ। ਤਾਂ ਇਸ ਕਰਕੇ ਥੋੜ੍ਹਾ ਜਿਹਾ ਤੁਸੀਂ ਧਿਆਨ ਰੱਖਿਆ ਕਰੋ। ਆਹ ਦੇਖੋ, ਪਿਓਰ ਕੈਮਰਿਕ ਕਾਟਨ ਦੀ ਇਹਦੇ ਨਾਲ ਇਹ ਵਾਲੀ ਬਾਟਮ ਰਹੂਗੀ। ਇਹ ਨਾ ਤੁਹਾਨੂੰ ਫਰੋਜ਼ੀ ਕਲਰ ਲੱਗ ਰਿਹਾ, ਡਾਰਕ ਫਰੋਜ਼ੀ ਨਹੀਂ ਹੈਗਾ, ਇਹ ਸੀ ਗ੍ਰੀਨ ਕਲਰ ਹੈ। ਅਗਰ ਮੈਂ ਨੇੜੇ ਤੋਂ ਦੇਖਾਂ, ਨਹੀਂ, ਇਹ ਕਲਰ ਹੋਰ ਲੱਗ ਰਿਹਾ, ਇਹ ਸੀ ਗ੍ਰੀਨ ਕਲਰ ਹੈ, ਬਹੁਤ ਹੀ ਪਿਆਰਾ ਕਲਰ ਹੈ ਇਹ ਵੀ। ਆਹ ਦੇਖੋ, ਇਹਦਾ ਦੁਪੱਟਾ ਆ ਗਿਆ। ਆਹ ਦੇਖੋ, ਪਿਓਰ ਸ਼ਿਫੋਨ ਦਾ ਦੁਪੱਟਾ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ। ਸੋ ਇਹਨਾਂ ਦੇ ਵਿੱਚੋਂ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਹੀ ਸੋਹਣੇ ਸੂਟ ਨੇ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਤੁਹਾਨੂੰ ਮਿਲਣਗੇ ਤੇ ਸ਼ਿਪਿੰਗ ਤੁਹਾਨੂੰ ਕੋਈ ਨਹੀਂ ਲੱਗੂਗੀ, ਸ਼ਿਪਿੰਗ ਵਿੱਚ ਹੀ ਹੈ ਇਹਨਾਂ ਦੀ। ਆਪਾਂ ਤੁਹਾਨੂੰ ਇਸ ਤਰ੍ਹਾਂ ਹੀ ਭੇਜ ਦੇਣਾ ਇਹ ਸੂਟ। ਵੱਧ ਤੋਂ ਵੱਧ ਸੂਟਾਂ ਦੇ ਆਰਡਰ ਕਰ ਦਿਆ ਕਰੋ ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, thank you ਜੀ।